Hello guys, welcome back to my new vlog. ਤੇ ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਚੱਲੇ ਹਾਂ ਮੋਗੇ ਨੂੰ। ਅੱਜ ਦੋ ਘੰਟੇ ਪਹਿਲਾਂ ਹੀ ਚੱਲਿਆ ਕਿਉਂਕਿ ਅੱਜ ਕੰਮ ਘੱਟੋ ਘੱਟ ਵੀ ਪੰਜ ਦਿਨ ਹੋ ਗਏ ਕੰਮ ਨਿਕਲਿਆ ਹੀ ਨਹੀਂ। ਤੇ ਅੱਜ ਠੀਕ ਆ ਕੰਮ, ਟਾਈਮ ਨਾਲ ਪਾ ਲਿਆ, ਟਾਈਮ ਨਾਲ ਹੀ ਪਾਇਆ ਸੀ ਨਾ। ਸਾਈਕਲ ਚੱਲਿਆ ਆਪਣਾ, ਕਰ ਲਿਆ ਤਿਆਰ, ਸੂਰਜ ਨਿਕਲਿਆ ਵਧੀਆ, ਠੀਕ ਹੈ। ਪਰ ਕੰਨਾਂ ਨੂੰ ਠੰਡ ਜਿਹੜੀ ਨਾ ਬਹੁਤ ਲੱਗੀ ਜਾਂਦੀ ਹੈ ਸਵੇਰੇ ਸਵੇਰੇ ਨਾ। ਕੋਰੇ ਵਾਲਾ ਚੱਕਰ ਸੀ, ਹੱਥ ਪੈਰ ਬਹੁਤ ਠੰਡੇ ਹੁੰਦੇ ਸੀ। ਤੇ ਫੜਦੇ ਹਾਂ ਬੱਸ। ਇਹ ਬੱਸ ਦੇ ਟਾਈਮ ਦਾ ਵੀ ਨਹੀਂ ਨਾ ਪਤਾ ਕਦੋਂ, ਅੰਦਾਜ਼ਾ ਲਾਇਆ ਸਾਢੇ ਕੁ ਸੱਤ ਵਜੇ ਦਾ, ਉਸ ਹਿਸਾਬ ਨਾਲ ਜਾਵਾਂਗੇ, ਪਰ ਪਤਾ ਨਹੀਂ ਹੁਣ ਕਿੰਨੇ ਵਜੇ ਜਾਂਦੀ ਹੈ। ਸੱਤ ਚਾਲੀ ਚੂਲੀ ਕਾਰ ਤੇ ਫਿਰ ਤਾਂ ਫੜ ਲੂੰਗਾ, ਨਹੀਂ ਤਾਂ ਫਿਰ ਸਿੱਧਾ ਆਊਗੀ ਅੱਠ ਵਜੇ ਦੇ ਕਰੀਬ, ਮਤਲਬ ਅੱਧਾ ਘੰਟਾ ਕਰਨਾ ਪਊਗਾ ਇੰਤਜ਼ਾਰ। ਚਲੋ ਪਹੁੰਚੀਏ। ਲਓ ਜੀ, ਬੱਸ ਸਟੈਂਡ ਤਾਂ ਪਹੁੰਚ ਗਿਆ ਤੇ ਪਰ ਮੈਨੂੰ ਸ਼ੱਕ ਆ ਵੀ ਨਾ ਬੱਸ ਚਲੀ ਗਈ ਆ, ਥੋੜ੍ਹੀ ਜਿਹੀ ਲੇਟ ਹੋ ਗਿਆ। ਹੁਣ ਮਿਲੂਗੀ ਪੰਜਾਹ ਤੇ ਪਚਵੰਜਾ ਤੇ ਸੱਤ, ਥੋੜ੍ਹਾ ਲੇਟ ਹੋ ਗਿਆ। ਚਲੋ ਵੇਖਦੇ ਹਾਂ, ਕਰਦੇ ਹਾਂ ਉਡੀਕ, ਇੱਥੇ ਹੀ ਖੜ੍ਹਦੇ ਹਾਂ। ਠੀਕ ਹੈ ਜੀ। ਚਲੋ ਬੱਸ ਤਾਂ ਨਹੀਂ ਮਿਲੀ, ਮਿਲੂਗੀ ਲੇਟ। ਓਨਾ ਚਿਰ ਆਪਾਂ ਥੰਬਨੇਲ ਲਾਉਣ ਵਾਲਾ ਤੇ ਵੀਡੀਓ ਪਬਲਿਸ਼ ਕਰਦੇ ਹਾਂ, ਠੀਕ ਹੈ। ਤੇ ਪਏ ਆ ਹਾਲੇ ਵੀਹ ਪੱਚੀ ਮਿੰਟ, ਹਾਲੇ ਤੱਕ ਬਿਲਕੁਲ ਖਾਲੀ ਆ। ਆਵਾਜ਼ ਵੈਸੇ ਮੈਨੂੰ ਆ ਗਈ ਸੀ ਜਦੋਂ ਸਾਈਕਲ ਰੋਕਿਆ, ਲੱਗ ਤਾਂ ਗਿਆ ਸੀ ਮੈਨੂੰ ਨਿਕਲ ਗਈ ਬੱਸ। ਚਲੋ ਕਰਦੇ ਹਾਂ ਵੇਟ ਹੁਣ ਤੇ ਕਰਦੇ ਹਾਂ ਆਪਣਾ ਹੀ ਕੰਮ ਜਿਹੜਾ ਰਹਿੰਦਾ। ਹਾਂਜੀ ਗਾਇਸ, ਪਹੁੰਚ ਚੁੱਕੇ ਹਾਂ ਮੋਗਾ ਬੱਸ ਸਟੈਂਡ। ਵੀਰੂ ਦਾ ਹਾਲੇ ਤੱਕ ਫੋਨ ਨਹੀਂ ਆਇਆ। ਕੱਲ੍ਹ ਤਾਂ ਕਾਹਲਾ ਪਈ ਜਾਂਦਾ ਸੀ, ਕਹਿੰਦਾ ਵੀ ਛੇਤੀ ਛੇਤੀ ਜਾਣਾ ਵਾ, ਜਲਦੀ ਹੈ। ਤੇ ਹੁਣ ਤਾਂ ਹਾਲੇ ਤੱਕ ਤਾਂ ਫੋਨ ਆਇਆ ਨਹੀਂ। ਤੇ ਚਲੋ ਕੋਈ ਨਹੀਂ, ਟੌਰ ਨਾਲ ਚੱਲਦੇ ਹਾਂ। ਚਲੋ ਚੰਗਾ ਹੋਇਆ ਇੱਕ ਬੱਸ ਲੇਟ ਹੋ ਗਿਆ ਹਨਾ, ਹੋਰ ਵੀ ਟਾਈਮ ਨਾਲ ਆਉਂਦਾ ਤਾਂ ਬੈਠਣਾ ਪੈਣਾ ਸੀ ਘਰੇ ਜਾ ਕੇ। ਹਾਂਜੀ, ਤੇ ਪਹੁੰਚੇ ਹਾਂ ਮੇਨ ਬਾਜ਼ਾਰ ਦੇ ਵਿੱਚ ਤੇ ਉਹੀ ਗੱਲ ਹੋ ਗਈ, ਵੀਰੂ ਨਾਲ ਫੋਨ ਲਾ ਕੇ ਪੁੱਛਿਆ ਤੇ ਕਹਿੰਦਾ ਵੀ ਦੋ ਵਜੇ ਜਾਣਾ। ਉਹੀ ਜੇ ਮੈਂ ਟਾਈਮ ਨਾਲ ਹੋਰ ਪਹਿਲਾਂ ਤੁਰਦਾ, ਇਸ ਤੋਂ ਵੀ ਪਹਿਲਾਂ, ਫਿਰ ਇਹਨਾਂ ਕਹਿਣਾ ਸੀ ਸ਼ਾਮ ਨੂੰ ਆ।
ਥੋੜਾ ਲੇਟ ਆਪ ਹੀ ਹੋਇਆ, ਮੈਨੂੰ ਪਤਾ ਸੀ ਇਹਨਾਂ ਦਾ। ਚਲੋ ਹੁਣ ਦੋ ਵਜੇ ਦਾ ਟਾਈਮ ਰੱਖਿਆ ਗਿਆ ਵਾ ਤੇ ਆਪਾਂ ਚੱਲਦੇ ਹਾਂ ਪਹਿਲਾਂ ਆਪਣੀ ਦੁਕਾਨ ਤੇ ਹੀ ਚੱਲਦੇ ਹਾਂ, ਉੱਥੇ ਹੀ ਖੋਲ੍ਹਦੇ ਹਾਂ ਪਹਿਲਾਂ ਅੱਡਾ ਆਪਣਾ, ਠੀਕ ਆ। ਚਲੋ ਪਹੁੰਚਦੇ ਹਾਂ। ਲਓ ਜੀ, ਆਪਾਂ ਅੱਜ ਥੰਬਨੇਲ ਦੇ ਵਿੱਚ ਲਿਖ ਦੇਣਾ ਵਾ ਕੱਲਾ ਮੋਗਾ, ਹਨਾ। ਇੱਕ ਦੋ ਮਿੰਟਾਂ ਦੀ ਵੀਡੀਓ ਇੱਥੇ ਹੀ ਆਪਾਂ ਸ਼ੂਟ ਕਰ ਲੈਂਦੇ ਹਾਂ, ਉੱਥੇ ਤਾਂ ਬਣਾ ਨਹੀਂ ਹੁੰਦੀ, ਇੱਥੇ ਹੀ ਸ਼ੂਟ ਕਰਕੇ ਤੇ ਦਿਖਾ ਦੇਵਾਂਗੇ। ਇੱਥੇ ਥੰਬਨੇਲ ਚੱਲੂਗਾ ਆਪਣਾ, ਥੰਬਨੇਲ ਅੱਜ ਕਿੰਨਾ ਕੁ ਕਿੰਨਾ ਕੁ ਪ੍ਰੈਸ਼ਰ ਪਾਉਂਦਾ ਹਨਾ ਥੰਬਨੇਲ ਕੱਲਾ, ਦੇਖਾਂਗੇ ਮੋਗੇ ਦਾ, ਮੋਗਾ ਹੈਸ਼ਟੈਗ ਮੋਗਾ। ਇਹ ਆ ਗਿਆ ਜੀ ਰੇਲਵੇ ਸਟੇਸ਼ਨ ਇੱਧਰ, ਇਹ ਫਾਟਕਾਂ ਤੋਂ ਉਦੋਂ ਲੰਘ ਰਹੇ ਹਾਂ, ਠੀਕ ਹੈ। ਤੇ ਚਲੋ ਸੱਚ ਹਿੱਲਦਾ ਹੋਊਗਾ ਬਹੁਤ ਜ਼ਿਆਦਾ ਕੈਮਰਾ ਗਿੰਮੂ ਵਾਲਾ। ਹਾਂਜੀ ਗਾਇਸ, ਤੇ ਪਹੁੰਚ ਗਿਆ ਮੈਂ ਬਾਗ ਗਲੀ, ਠੀਕ ਹੈ। ਕਰਦੇ ਹਾਂ ਅੰਦਰ ਨੂੰ। ਆ ਗਈ ਆਪਣੀ ਬਾਗ ਗਲੀ ਆ ਚੜਾਂ। ਚਲੋ ਜੀ, ਹਾਂ ਅੱਜ ਤਾਂ ਬਾਗ ਗਲੀ ਵੀ ਖਾਲੀ ਖਾਲੀ ਲੱਗਦੀ ਹੈ, ਸਾਰੀਆਂ ਦੁਕਾਨਾਂ ਬੰਦ। ਅੱਛਾ, ਸਾਰੀਆਂ ਦੁਕਾਨਾਂ ਕਾਹਦਾ ਬੰਦ? ਅੱਜ ਮੈਂ ਹੀ ਟਾਈਮ ਨਾਲ ਆ ਗਿਆ, ਖਾਲੀ ਕਾਹਦਾ ਲੱਗਣਾ ਹਨਾ। ਚਲੋ ਕੋਈ ਵੀ ਨਹੀਂ ਬੈਠਾ ਅੱਜ। ਚਲੋ ਆਪਾਂ ਲਾਉਂਦੇ ਹਾਂ ਦੁਕਾਨ, ਲੈ ਕੇ ਆਈਏ ਆਪਣਾ ਸਮਾਨ ਤੇ ਆਪਾਂ ਕਰਦੇ ਹਾਂ ਸਫਾਈ ਸਫਾਈ। ਬਿਲਕੁਲ ਖਾਲੀ, ਬਿਲਕੁਲ। ਲਓ ਜੀ, ਲੱਗ ਗਈ ਆਪਣੀ ਦੁਕਾਨ ਤੇ ਬੈਠੀਏ, ਵੀਰੂ ਬਾਬਾ ਆਊਗਾ। ਲਓ ਜੀ, ਸਤਿਨਾਮ ਵਾਹਿਗੁਰੂ ਜੀ। ਅੱਛਾ, ਹਾਂ, ਵਾਹਿਗੁਰੂ ਸਤਿ। ਲਓ ਜੀ, ਲੱਗ ਗਈ। ਵੀਰੂ ਥਾਲੇ ਘੰਟੇ ਤੱਕ ਆਊਗਾ, ਉਹਨਾਂ ਟਾਈਮ ਆਪਾਂ ਬੈਠਦੇ ਹਾਂ। ਠੀਕ ਹੈ ਜੀ। ਹਾਂਜੀ ਗਾਇਸ, ਹੁਣ ਚੱਲਿਆ ਮਹਿੰਦੀ ਲਾਉਣ ਵਾਸਤੇ, ਮਹਿੰਦੀ ਵਾਲਾ ਆਰਡਰ ਆ। ਤੇ ਉੱਥੋਂ ਮਾਸਟਰ ਕੇ ਘਰੋਂ ਮੋਟਰਸਾਈਕਲ ਚੱਕ ਕੇ ਤੇ ਵੀਰੂ ਨੂੰ ਚੱਕ ਕੇ ਤੇ ਪਹੁੰਚਣਾ ਜਿੱਥੇ ਮਹਿੰਦੀ ਲਾਉਣੀ ਆ, ਠੀਕ ਆ। ਤੇ ਉਧਰੋਂ ਦੁਕਾਨ ਜਿਹੜੀ ਆਪਣੀ ਕਰਤੀ ਸੀ ਬੰਦ, ਤੇ ਚੱਲਿਆ ਹੁਣ ਮਾਸਟਰ ਕੇ ਘਰ ਨੂੰ। ਸ਼ਾਰਟਕਟ ਰਸਤਾ ਬਣਾਈਦਾ ਜਦੋਂ, ਫਿਰ ਮੰਦਰ ਦੇ ਵਿੱਚੋਂ ਦੀ ਲੰਘ ਕੇ ਆਈਦਾ। ਹੈ ਤਾਂ ਨੇੜੇ ਹੀ ਆ ਬਿਲਕੁਲ, ਘੋਲਾਂ ਹੀ ਬੜੀ ਕਰਦੇ ਆ ਤੁਰਨ ਦੀ। ਹਾਂਜੀ ਗਾਇਸ, ਸਵੇਰੇ ਨਾ ਘਰੋਂ ਚਾਹ ਨਾਲ ਇੱਕ ਮੰਨ ਖਾ ਕੇ ਆਇਆ ਸੀ, ਜਿਹੜਾ ਚੇਤਰ ਮਹੀਨੇ ਦਾ ਬਣਦਾ ਹੁੰਦਾ। ਤੇ ਹੁਣ ਲੱਗ ਗਈ ਆ ਭੁੱਖ, ਪਹਿਲਾਂ ਕੁਲਚੇ ਛੋਲੇ ਖਾ ਲਈਏ, ਫਿਰ ਚੱਲਦੇ ਆ ਅੱਗੇ ਸਪੈਸ਼ਲ ਤਰੀ ਵਾਲੇ। ਠੀਕ ਹੈ, ਆ ਗਿਆ ਮੈਂ ਰੇਹੜੀ ਤੇ। ਆ ਦੇਖੋ, ਹਾਂ ਮੋਟਰਸਾਈਕਲ ਘਰੇ ਹੀ ਆ। ਆ ਦੇਖੋ ਸਪੈਸ਼ਲ ਤਰੀ ਵਾਲੇ ਛੋਲੇ ਕੁਲਚੇ। ਇਹ ਬਾਈ ਮਾਸਟਰ ਦਾ ਭਰਾ ਹੀ ਆ, ਕੁਲਚੇ ਛੋਲੇ ਬਹੁਤ ਵਧੀਆ ਬਣਾਉਂਦਾ। ਲੋ ਜੀ, ਪੈਦਲ ਹੀ ਆਉਣਾ ਪਿਆ, ਮੋਟਰਸਾਈਕਲ ਵਿੱਚ ਹੈ ਨਹੀਂ ਸੀ ਤੇਲ, ਪੈਟਰੋਲ ਖਤਮ। ਹੁਣ ਇੱਥੇ ਕਿਤੇ ਵੀਰੂ ਖੜਾ, ਕਹਿੰਦਾ ਸੀ ਮੈਂ ਸ਼ਮਸ਼ਾਨ ਘਾਟ ਦੇ ਪਿੱਛੇ ਖੜਾ, ਤੇ ਸ਼ਮਸ਼ਾਨ ਘਾਟ ਇੱਧਰਲੀ ਆਹੀ ਆ। ਹਾਂ, ਇੱਧਰ ਵਾਲੀ ਆ, ਇੱਧਰ ਸ਼ਮਸ਼ਾਨ ਘਾਟ। ਹਾਂ ਹਾਂ ਤੇ ਬਸ ਇੱਥੇ ਕਿਤੇ ਭੌਂਕਦਾ ਫਿਰਦਾ ਆਉਣਾ, ਬੜੇ ਟਾਈਮ ਦਾ ਨਿਕਲਿਆ ਹੋਇਆ। ਤੇ ਮੈਂ ਪਹੁੰਚਦਾ ਉਹਦੇ ਕੋਲ। ਆਟੋ ਵੀ ਲੰਘ ਜਾਂਦੇ ਇਹਦੇ ਵਿੱਚੋਂ ਦੀ। ਇੱਥੇ ਕਿਤੇ ਆ, ਇਸ ਸਾਈਡ ਨੂੰ ਹੋਊਗਾ, ਉਹ ਆਉਂਦਾ ਜੀ। ਤੇ ਗਾਇਸ, ਮੋਟਰਸਾਈਕਲ ਵਿੱਚ ਸੀ ਨਹੀਂ ਪੈਟਰੋਲ। ਆ ਦੇਖੋ, ਆ ਵੀਰੂ ਮਸਾਂ ਇਹਨੂੰ ਲੱਭਿਆ। ਤੇ ਹੁਣ ਚੱਲਦੇ ਆ ਮਹਿੰਦੀ ਆਰਡਰ ਤੇ।
ਅੱਜ ਪਤਾ ਹੁਣ ਘਰ ਦਾ ਐਡਰੈਸ ਮਿਲ ਗਿਆ? ਨਹੀਂ ਮਿਲਿਆ,
ਉਧਰ ਹੀ ਆ ਜਾ।
ਪਹੁੰਚਦੇ ਹਾਂ ਫਿਰ ਉੱਥੇ। ਲਓ ਜੀ,
ਆਈ ਕੋਲ ਕੀ।
ਹੈਲੋ, ਲਓ ਜੀ, ਆਂਟੀ ਆ ਗਈ ਸਾਨੂੰ ਲੈਣ। ਸਾਨੂੰ ਤਾਂ ਲੱਭ ਨਹੀਂ ਰਿਹਾ ਸੀ, ਉਹਨਾਂ ਨੇ ਆਪ ਹੀ ਸਾਨੂੰ ਪਛਾਣ ਲਿਆ ਵੀ ਉਹੀ ਬੰਦੇ। ਫਿਰ ਜੀ ਗਾਇਸ, ਪਹੁੰਚ ਗਏ ਜੀ ਵਾਲੇ ਘਰ। ਭਰੀਏ ਕੋਨਾ, ਠੀਕ ਹੈ। ਲਓ ਜੀ, ਚੱਲੀਏ। ਲਾ ਤੀ ਆ ਮਹਿੰਦੀ ਤੇ ਹੁਣ ਚੱਲੇ ਬਾਗ ਗਲੀ ਦੇ ਵਿੱਚ। ਇੱਥੋਂ ਹੋ ਗਏ ਫ੍ਰੀ ਆਪਾਂ ਤੇ ਉੱਥੇ ਬੈਠਦੇ ਆ ਤੇ ਆਪਣਾ ਜਾਣ ਹੋਊਗਾ ਕੱਲ ਨੂੰ ਸੁਬਾਹ ਹੀ। ਹੁਣ ਬੱਸ ਨਿਕਲ ਜਾਣੀ, ਸਿਰਫ ਦਸ ਮਿੰਟ ਰਹਿ ਗਏ ਤੇ ਬੱਸ ਫੜਨੀ ਹੋਣੀ, ਇਸ ਕਰਕੇ ਅੱਜ ਇੱਥੇ ਹੀ ਰਹਿਣਾ ਪਊਗਾ।